ਇੱਕੋ ਦਮ ਉਸ ਵੇਲੇ ਮੈਂ ਇਹ ਗੱਲ ਸੁਣਨ ਲਈ ਪ੍ਰਪੇਅਰ ਹੀ ਨਹੀਂ ਸੀ।
ਹੂੰ।
ਮੈਂ ਇੱਕਦਮ ਤਾਂ ਭੁਚੱਕਾ ਰਹਿ ਗਿਆ ਕਿ ਨੌ ਨੌਜਵਾਨ ਕੁੜੀ ਆ, ਮੈਂ ਉਹਦੇ ਵਾਸਤੇ ਬੇਗਾਨਾ।
ਬਿਲਕੁਲ।
ਨੰਬਰ ਦੋ, ਮੈਂ ਸੱਠ ਇਕਾਹਠ ਸਾਲ ਦਾ, ਉਹ ਕੁੜੀ ਸੋਲਾਂ ਸਾਲ ਦੀ, ਪੰਦਰਾਂ ਸਾਲ ਦੀ ਮੇਰੇ ਨਾਲ।
ਹੂੰ। ਹੂੰ।
ਮੈਂ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਾ ਪੁੱਤ ਦੇਖਾਂਗੇ। ਕਿ ਅਠਾਰਾਂ ਸੌ ਕੁੜੀ ਅਡਾਪਟ ਕਰ ਚੁੱਕੇ ਆ, ਪੱਚੀ ਸੌ ਕੁੜੀ ਦਾ ਟਾਰਗੇਟ ਆ ਸਾਡਾ।
ਕੀ ਟਾਰਗੇਟ ਇਸ ਸਾਲ ਦੇ ਵਿੱਚ, ਫਾਈਨੈਂਸ਼ੀਅਲ ਈਅਰ ਦੇ ਵਿੱਚ?
ਹਾਂ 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 ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ।
ਅੱਛਾ, ਠੀਕ ਹੈ, ਪੱਚੀ ਚ।
ਫਾਈਨੈਂਸ਼ੀਅਲ ਈਅਰ ਤਾਂ ਮਾਰਚ ਛੱਬੀ ਤੱਕ ਹੁੰਦਾ ਨਾ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ।
ਹਾਂ। ਅੱਛਾ, ਪੱਚੀ ਦੇ ਐਂਡ, ਠੀਕ।
ਹਾਂ, ਪੱਚੀ ਸੌ ਕੁੜੀ ਅਸੀਂ ਅਡਾਪਟ ਕਰਨੀ ਆ, ਅਠਾਰਾਂ ਸੌ ਅਸੀਂ ਅਡਾਪਟ ਕਰ ਚੁੱਕੇ ਆ।
ਠੀਕ ਹੈ। ਅੱਛਾ ਜੀ।
ਛੇ ਸੌ ਕਿੱਟ ਅਸੀਂ ਕੱਲ ਖੁੱਡੀ, ਹੰਡਿਆਇਆ, ਭੈਣੀ ਮਹਾਰਾਜ, ਧਨੌਲਾ, ਦਾਨਗੜ੍ਹ ਇੱਧਰ ਅਸੀਂ ਵੰਡ ਕੇ ਆਏ ਸੀ।
ਹੂੰ।
ਉਹਨੇ ਉਹਨੇ ਜਿਹੜਾ ਕੁਛ ਸਾਡੀਆਂ ਕੁੜੀਆਂ ਨੂੰ ਗਾਈਡ ਕਰਕੇ, ਉਹਨੇ ਪੌਣੇ ਘੰਟੇ ਦੀ ਕੁੜੀ ਨੇ ਕਲਾਸ ਲਿੱਤੀ ਸਾਡੇ ਲੀਡਰ ਕੁੜੀਆਂ ਦੀ, ਜਿਹੜਾ ਕੁਛ ਉਹ ਦੱਸ ਕੇ ਗਈ, ਉਹ ਲੀਡਰ ਕੁੜੀਆਂ ਸਾਨੂੰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇੰਨਾ ਗੱਲਾਂ ਦਾ।
ਹੂੰ। ਹਾਂਜੀ। ਹੂੰ।
ਉਹ ਡਾਕਟਰ ਜਸਨੂਰ ਆਈ, ਡਾਕਟਰ ਰਮਨਦੀਪ ਦੀ ਬੇਟੀ, ਉਹਨੂੰ ਬਹੁਤ ਨੌਲੇਜ ਸੀ।
ਅੱਛਾ ਜੀ। ਹਾਂਜੀ।
ਇੱਕ ਸਾਡੇ ਨੇਹਾ ਮਿੱਤਲ ਸੀ, ਉਹਨੂੰ ਬਹੁਤ ਨੌਲੇਜ ਸੀ।
ਹਾਂਜੀ।
ਇਹ ਜਦੋਂ ਇਹ ਚਾਰਾਂ ਜਾਣੀਆਂ ਨੇ ਉਹ ਲੀਡਰ ਕੁੜੀਆਂ ਨਾਲ ਗੱਲਾਂ ਸਾਂਝੀਆਂ ਕੀਤੀਆਂ, ਉਹਨਾਂ ਦੀ ਗੱਲ ਹੀ ਹੋਰ ਬਣ ਗਈ।
ਹੂੰ।
ਮੈਨੂੰ ਐ ਸੀ, ਹਾਲਾਂਕਿ ਚਾਰ ਲੇਡੀਜ਼ ਉਸ ਵੇਲੇ ਸਾਡੇ ਨਾਲ ਸੀ, ਅਸੀਂ ਨਾਲ ਲੈ ਕੇ ਗਏ ਸੀ ਕੁੜੀਆਂ, ਪਰ ਮੈਨੂੰ ਐ ਸੀ ਮੈਂ ਇਹਨਾਂ ਨੂੰ ਕੀ ਕਹੂੰ, ਕੀ ਇਹ ਮੈਨੂੰ ਸੁਣਨਗੀਆਂ, ਕੀ ਇਹ ਮੈਨੂੰ ਨੀਵੀਂ ਪਾ ਲੈਣਗੀਆਂ ਸੁਣਦੇ ਸੁਣਦੇ, ਕੀ ਇਹ ਸ਼ਰਮ ਮਹਿਸੂਸ ਕਰਨਗੀਆਂ, ਕਿਤੇ ਹੱਸਣਗੀਆਂ।
ਹੂੰ। ਅੱਛਾ ਜੀ। ਹੂੰ। ਹਾਂਜੀ। ਹਾਂ, ਬਿਲਕੁਲ, ਵਿਸ਼ਾ ਹੀ ਉਹੋ ਜਿਹਾ ਸੀਗਾ।
ਹਾਂ, ਪਰ ਮੈਂ ਹੈਰਾਨ ਰਹਿ ਗਿਆ ਸ਼ਸ਼ੀ ਛੋਟੇ ਛੋਟੇ ਵੀਰ, ਉਹ ਉਡੀਕਦੀ ਆ ਸੀ, ਉਡੀਕਦੀ ਆ।
ਹਾਂ। ਹੂੰ।
ਉਹਨਾਂ ਨੂੰ ਜਦੋਂ ਮੈਂ ਗੱਲ ਕਰਨੀ ਸ਼ੁਰੂ ਕੀਤੀ, ਉਹਨਾਂ ਦੀਆਂ ਅੱਖਾਂ ਮੇਰੀਆਂ ਅੱਖਾਂ ਦੇ ਵਿੱਚ ਸੀ।
ਉਹਦੇ ਚ ਠੀਕ ਹੈ ਜੀ, ਉਹਨੂੰ ਲੀਡਰ ਦਾ ਨਾਮ ਦਿੱਤਾ ਉਹਨਾਂ ਨੇ।
ਹਾਂ, ਅਸੀਂ ਅਸੀਂ ਇਕੱਲੇ ਉਹਦੇ ਘਰੇ ਕਿੱਟਾਂ ਪਹੁੰਚਾਉਣੀਆਂ ਨੇ।
ਠੀਕ ਹੈ।
ਉਹਨੇ ਆਪਣੇ ਆਪ ਜਿਹੜੀਆਂ ਕੁੜੀਆਂ ਪੰਜਾਹ ਸੱਠ ਸੱਤਰ ਦੀ ਲਿਸਟ ਆ ਉਹਦੇ ਕੋਲੇ, ਉਹਨਾਂ ਨੂੰ ਦੇਣੀਆਂ ਨੇ, ਸਾਡਾ ਕੋਈ ਮਤਲਬ ਨਹੀਂ ਕਿੱਟ ਦੇਣ ਦਾ।
ਅੱਛਾ ਜੀ।
ਅਸੀਂ ਤਾਂ ਉਹ ਉਹ ਜਿਹੜੇ ਸੱਠ ਸੱਠ ਸੱਤਰ ਕੁੜੀਆਂ ਨੇ, ਉਹਨਾਂ ਦੇ ਮਾਪਿਆਂ ਦੇ ਸਾਡੇ ਕੋਲੇ ਫੋਨ ਨੰਬਰ, ਉਹਨਾਂ ਦੇ ਨਹੀਂ, ਉਹਨਾਂ ਦੇ ਮਾਪਿਆਂ ਦੇ, ਹਾਂ, ਫੋਨ ਨੰਬਰ ਆ।
ਹਾਂ। ਹਾਂਜੀ। ਉਹਨਾਂ ਦੇ ਪੇਰੈਂਟਸ ਦੇ, ਠੀਕ ਹੈ।
ਸੌ ਦੇ ਵਿੱਚੋਂ ਦਸ ਕੁੜੀਆਂ ਨੂੰ ਕੁੜੀ ਨੇ, ਜਿਹੜੀ ਉਹਨੇ ਕੰਪਿਊਟਰ ਲਈ ਕੁੜੀ ਰੱਖੀ ਹੋਈ ਸਾਡੇ ਦਾ mitti foundation ਦੇ ਦਫ਼ਤਰ, ਉਹਨੇ ਫੋਨ ਕਰਕੇ ਪੁੱਛ ਲੈਣਾ, ਹਾਂ, ਵੀ ਕਿੱਟ ਪਹੁੰਚ ਗਈ, ਕੋਈ ਦਿੱਕਤ ਤਾਂ ਨਹੀਂ।
ਹੂੰ। ਅੱਛਾ ਜੀ। ਜਿਹੜੀ ਦਫ਼ਤਰ ਦੀ ਸੰਚਾਲਕ ਕੁੜੀ ਹੈ, ਠੀਕ ਹੈ ਜੀ। ਹੂੰ।
ਇਹ ਦੋ ਹੀ ਲਫ਼ਜ਼, ਕਿੱਟ ਪਹੁੰਚ ਗਈ, ਕੋਈ ਦਿੱਕਤ ਤਾਂ ਨਹੀਂ, ਬਸ ਸਾਡੀ ਤਸੱਲੀ ਹੋ ਜੂ ਵੀ ਕਿੱਟਾਂ ਵੰਡੀ ਹੈਗੀ ਆ, ਕਿਤੇ ਅਗਲੇ ਦੇ ਘਰੇ ਨਾ ਪਈਆ ਰਹਿ ਜਾਣਾ।
ਠੀਕ ਹੈ। ਹੂੰ।
ਆਪਾਂ ਕੰਮ ਕਰਦੇ ਆ, ਜਿਹੜਾ ਬੰਦਾ ਡਾਕਟਰ ਆ ਡਾਕਟਰ ਕਰ ਲੈ, ਜਿਹੜਾ ਬੰਦਾ ਕਿਸਾਨ ਆ ਉਹ ਖੇਤੀ ਆ, ਉਹੋ ਜਿਹਾ ਕੰਮ ਕਹਿ ਦਿੰਦੇ ਆ।
ਹੂੰ।
ਜਿਹੜਾ ਬੰਦਾ ਹੁਣ ਮੋਚੀ ਆ, ਉਹ ਵਿਚਾਰਾ ਜੁੱਤੀਆਂ ਗੰਢਦਾ, ਉਹਨੂੰ ਮੋਚੀ ਕਹਿ ਦਿੰਦੇ ਆ। ਜਿਹੜਾ ਬੰਦਾ ਜਿਹੋ ਜਿਹਾ ਕੰਮ ਕਰਦਾ ਉਰੇ ਉਹੋ ਜਿਹਾ ਨਾਂ ਦੇ ਦਿੰਦੇ ਆ।
ਹੂੰ।
ਆਪਾਂ ਨੂੰ ਪਤਾ ਜੇ ਜਿਹੜਾ ਬੰਦਾ ਹੁਣ ਮੀਟ ਵੇਚਦਾ ਉਹਨੂੰ ਝਟਕਈ ਕਹਿ ਦਿੰਦੇ ਆ ਵਿਚਾਰੇ ਨੂੰ।
ਹੂੰ।
ਜਿਹੋ ਜਿਹਾ ਕੰਮ ਹੁੰਦਾ ਉਹੋ ਜਿਹਾ ਨਾਂ ਦੇ ਦਿੰਦਾ, ਲੋਕਾਂ ਵੱਲੋਂ ਦਿੱਤਾ ਹੋਇਆ ਨਾਂ ਇਹ ਵੀ ਸਰਮਤ।
ਹਾਂ। ਠੀਕ।
ਜਿਹਨੇ ਘਰ ਦਾ ਰਾਸ਼ਨ ਲੈ ਕੇ ਆਉਣਾ, ਉਹਨੇ ਤੇਲ ਦਾ ਅੰਦਾਜ਼ਾ ਲਾ ਲਿਆ, ਉਹਨੇ ਆਟੇ ਦਾ ਅੰਦਾਜ਼ਾ ਲਾ ਲਿਆ, ਉਹਨੇ ਖੰਡ ਦਾ ਅੰਦਾਜ਼ਾ ਲਾਇਆ, ਉਹਨੇ ਇਹ ਅੰਦਾਜ਼ਾ ਨਹੀਂ ਲਾਇਆ ਮੇਰੇ ਘਰੇ ਚਾਰ ਲੇਡੀਜ਼ ਉਹ ਹੋਣੇ ਜਿਨ੍ਹਾਂ ਨੂੰ ਪੀਰੀਅਡ ਆਉਂਦੇ ਆ, ਇਹਨਾਂ ਨੂੰ ਵੀਹ ਪੈਡ ਵੀ ਚਾਹੀਦੇ ਆ।
ਹੂੰ ਹੂੰ ਹੂੰ
ਅਸੀਂ ਤਾਂ ਇਹਦਾ ਨਾਂ ਹੀ ਬਦਲਤਾ ਮਾਹਵਾਰੀ ਦਾ ਵੀ ਕੱਪੜੇ ਆਏ ਹੋਏ ਆ।
ਹੂੰ ਬਿਲਕੁਲ, ਉਹਦਾ ਨਾਂ ਹੀ ਉਹਦੇ ਤੇ ਰੱਖਦਾ।
ਇਹ ਡਾਟੇ ਆ, ਅੱਸੀ ਪਰਸੈਂਟ ਤੋਂ ਵੱਧ
ਹੂੰ
ਕੁੜੀਆਂ ਨੇ ਕਿਹਾ ਅਸੀਂ ਪੈਡ ਨਹੀਂ ਵਰਤਦੀਆਂ।
ਸਰਕਾਰੀ ਅੰਕੜੇ ਕੀ ਕਹਿੰਦੇ ਆ ਜੀ? ਤੁਹਾਡੀ ਗੱਲ ਦੇ ਵਿੱਚ ਹੀ ਇੱਕ ਸਵਾਲ ਹੋਰ ਐਡ ਕਰਦੇ ਹਾਂ।
ਸਰਕਾਰੀ ਅੰਕੜੇ ਕਹਿੰਦੇ ਆ ਵੀ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਦਿੰਦੇ ਆ ਪੈਡ, ਪਰ ਮੈਨੂੰ ਨਹੀਂ ਲੱਗਦਾ ਇਹ ਸਹੀ ਗੱਲ।
ਅੱਛਾ। ਹੂੰ ਵੱਡੀ ਆ।
ਇਹ ਸਰਕਾਰ ਨੇ ਇਹਦੇ ਉੱਪਰ ਸੌ ਦੇ ਵਿੱਚੋਂ ਤਿੰਨ ਪੈਸੇ ਵੀ ਹਜੇ ਤੱਕ ਕੰਮ ਨਹੀਂ ਕੀਤਾ, ਮੈਂ ਦਾਅਵੇ ਨਾਲ ਕਹਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਊਜ਼ ਓਕੇ ਟਾਕਸ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਅੱਜ ਜਿਸ ਵਿਸ਼ੇ ਤੇ ਆਪਣੀ ਵਿਚਾਰ ਚਰਚਾ ਹੋਣੀ ਆ ਜਾਂ ਗੱਲਬਾਤ ਹੋਣੀ ਆ, ਉਹ ਵਿਸ਼ਾ ਬਹੁਤ ਹੀ ਸੈਂਸਿਟਿਵ ਤੇ ਇੱਕ ਇਸ ਤਰੀਕੇ ਦਾ ਪ੍ਰਤੀਬੰਧਿਤ ਜਿਹਾ ਵਿਸ਼ਾ ਮੰਨਿਆ ਜਾਂਦਾ ਸੀ ਵੀ ਜਿਹਦੇ ਤੇ ਖੁੱਲ੍ਹ ਕੇ ਕੋਈ ਗੱਲ ਵੀ ਨਹੀਂ ਕਰਦਾ ਸੀ, ਪਰ ਖੁੱਲ੍ਹ ਕੇ ਗੱਲ ਵੀ ਨਹੀਂ ਕੀਤੀ ਜਾਂਦੀ ਸੀ ਤੇ ਪਰ ਅੱਜ ਉਹ ਇੱਕ ਇੰਟਰਵਿਊ ਦਾ ਹਿੱਸਾ ਬਣ ਰਿਹਾ। ਇਸ ਹਿੱਸਾ ਬਣਨ ਦਾ ਵੱਡਾ ਕਾਰਨ ਨੇ ਡਾਕਟਰ ਹੇਮਰਾਜ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਅੱਗੇ ਦੀ ਗੱਲਬਾਤ ਹੈ ਜਿਹੜੀ ਚਰਚਾ ਹੈਗੀ ਉਹ ਮੈਂ ਨਾਲ ਚੱਲਦੇ ਚੱਲਦੇ ਹੀ ਤੁਹਾਨੂੰ ਦੱਸਦਾ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਗੱਲ ਕੀਤੀ ਵੀ ਪ੍ਰਤੀਬੰਧਿਤ ਵਿਸ਼ਾ ਵੀ ਜਿਹੜੇ ਵਿਸ਼ੇ ਤੇ ਆਮ ਚਰਚਾ ਹੀ ਨਹੀਂ ਕੀਤੀ ਜਾਂਦੀ ਜੀ, ਤੁਸੀਂ ਉਸ ਵਿਸ਼ੇ ਨੂੰ ਛੇੜਿਆ ਜੀ, ਕਿਵੇਂ ਸਬੱਬ ਬਣਦਾ ਜੀ ਤੇ ਉਹ ਕੀ ਵਿਸ਼ਾ ਜੀ, ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਅਕਾਲ। ਇਹ ਜਿਹੜਾ ਵਿਸ਼ਾ ਗਾ, ਇਹ ਇੱਕ ਸਕੂਲ ਦੇ ਵਿੱਚ ਦਸਵੀਂ ਕਲਾਸ ਦੀ ਕੁੜੀ ਨੇ, ਜਦੋਂ ਮੈਂ ਉੱਥੇ ਇੱਕ ਵਾਟਰ ਕੂਲਰ ਲਵਾਉਣ ਗਿਆ,
ਹੂੰ
ਉਹਨੇ ਮੇਰੇ ਮਗਰ ਬਾਹਰ ਆਈ ਗੇਟ ਤੱਕ, ਉਹ ਮੈਨੂੰ ਕਹਿੰਦੀ ਪੈਡ ਸਪਲਾਈ ਕਰੋ ਸਾਨੂੰ ਪੈਡ।
ਹੂੰ ਹੂੰ
ਕਿਉਂ? ਮੈਨੂੰ ਉਮੀਦ ਸੀ ਵੀ ਇਹ ਕੋਈ ਕਾਪੀਆਂ ਦੀ ਗੱਲ ਕਰੂ, ਕੋਈ ਟੇਬਲ ਦੀ ਗੱਲ ਕਰੂਗੀ, ਕੋਈ ਕੋਈ ਹੋਰ ਝੋਲਿਆਂ ਦੀ ਗੱਲ ਕਰੂਗੀ। ਉਹ ਐਡਡ ਸਕੂਲ ਸੀਗਾ, ਪਰ ਮੈਨੂੰ ਇਹ ਉਮੀਦ ਨਹੀਂ ਸੀ ਵੀ ਉਹ ਪੈਡ ਦੀ ਗੱਲ ਕਰੂ।
ਹੂੰ ਹਾਂ ਬਿਲਕੁਲ, ਕਿਉਂਕਿ ਵੱਖਰੀ ਜਿਹੀ ਚੀਜ਼ ਮੰਗੀ।
ਹਾਂ, ਮੇਰੇ ਇੱਕੋ ਦਮ ਉਸ ਵੇਲੇ ਮੈਂ ਇਹ ਗੱਲ ਸੁਣਨ ਲਈ ਪ੍ਰਪੇਅਰ ਹੀ ਨਹੀਂ ਸੀ।
ਹੂੰ
ਮੈਂ ਇੱਕਦਮ ਤਾਂ ਭੁਚੱਕਾ ਰਹਿ ਗਿਆ ਕਿ ਨੌ ਨੌਜਵਾਨ ਕੁੜੀ ਆ, ਮੈਂ ਉਹਦੇ ਵਾਸਤੇ ਬੇਗਾਨਾ।
ਬਿਲਕੁਲ। ਹੂੰ
ਨੰਬਰ ਦੋ ਮੈਂ ਸੱਠ ਸੱਠ ਸਾਲ ਦਾ, ਉਹ ਕੁੜੀ ਸੋਲਾਂ ਸਾਲ ਦੀ, ਪੰਦਰਾਂ ਸਾਲ ਦੀ।
ਹੂੰ ਹੂੰ
ਮੇਰੇ ਨਾਲ ਮੈਂ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਾ ਪੁੱਤ ਦੇਖਾਂ।
ਹੂੰ
ਮੈਂ ਆ ਗਿਆ। ਉਦੋਂ ਕੁਝ ਦਿਨਾਂ ਮਗਰੋਂ ਮੈਂ ਸੈਰ ਕਰਦਾ ਆ ਰਿਹਾ ਸੀ ਸਾਈਕਲ ਤੇ, ਮੈਂ ਫਰੈਸ਼ ਹੋਣ ਵਾਸਤੇ ਇੱਕ ਪਾਸੇ ਖੜਾ, ਪੈ ਫਟ ਗਈ ਸੀ, ਥੋੜਾ ਜਿਹਾ ਚਾਨਣ ਜਿਹਾ ਹੋ ਗਿਆ ਸੀਗਾ, ਮਾਰਨਿੰਗ ਦਾ ਟਾਈਮ ਸੀ।
ਹੂੰ ਹੂੰ
ਮੈਂ ਦੇਖਿਆ ਰੂੜੀ ਦੇ ਉੱਪਰ ਉਹ ਕੱਪੜੇ, ਬਲੱਡ ਸਟੈਂਡ ਜਿਹੜੇ ਸਾਡੀਆਂ ਮਾਵਾਂ ਭੈਣਾਂ ਨੇ ਕਈਆਂ ਨੇ ਵਰਤ ਕੇ ਸੁੱਟੇ ਹੋਣੇ ਆ।
ਹੂੰ
ਮੇਰੇ ਉਹ ਕੁੜੀ ਯਾਦ ਆ ਗਈ ਸਕੂਲ ਵਾਲੀ।
ਜਿਹੜੀ ਉਹ ਤੁਹਾਨੂੰ ਸਕੂਲ 'ਚ ਟੱਕਰੀ ਸੀਗੀ ਬੱਚੀ ਉਹ।
ਹਾਂ, ਮੈਂ ਕਿਹਾ ਹੋ ਸਕਦਾ
ਹੂੰ
ਉਹਨੇ ਵੀ ਇਹੋ ਜਿਹੇ ਕੱਪੜੇ ਵਰਤੇ ਹੋਣ, ਉਹਨੇ ਮੇਰੇ ਕੋਲੋਂ ਪੈਡ ਮੰਗੇ ਸੀ।
ਬਿਲਕੁਲ।
ਮੈਂ ਅਗਲੇ ਦਿਨ ਮੇਰਾ ਆਪਦੇ ਕੰਮ ਤੇ ਕੋਈ ਜੀ ਨਹੀਂ ਲੱਗਿਆ ਵਾਲਾ।
ਹੂੰ।
ਕਿਉਂ? ਮੇਰੇ ਬਚਪਨ ਯਾਦ ਆ ਗਿਆ, ਸਾਰਿਆਂ ਨਾਲ ਬਚਪਨ ਦੇ ਵਿੱਚ ਮੇਰੀ ਉਮਰ ਦਿਆਂ ਨਾਲ ਇਹ ਘਟਨਾ ਵਾਪਰੀ ਹੋ, ਜਦੋਂ ਮਾਂ ਇੱਕ ਲਿਫਾਫੇ 'ਚ, ਮੇਰੀ ਮਾਂ ਨੇ ਵੀ ਮੈਨੂੰ ਇੱਕ ਲਿਫਾਫੇ 'ਚੋਂ ਕੱਪੜੇ ਪਾ ਕੇ ਫੜਾਏ ਹੋਣੇ ਆ, ਉਹ ਕੱਪੜੇ ਮੇਰੀ ਮਾਂ ਨੇ ਮਾਂ ਨੇ ਵਰਤੇ ਹੋਣੇ ਆ, ਮੇਰੀ ਭੈਣ ਨੇ ਵਰਤੇ ਹੋਣੇ ਆ, ਵੀ ਜਾ ਕੇ ਰੂੜੀ ਤੇ ਸੁੱਟਿਆ।
ਹੂੰ। ਬਿਲਕੁਲ।
ਮੇਰੇ ਉਹ ਸਾਰਾ ਪਿਕਚਰ ਯਾਦ ਆਉਣ ਨਾਲ ਜਦੋਂ ਮੈਂ ਦੇਖ ਲਿਆ, ਮੈਂ ਦੋ ਦਿਨ ਸੁੱਤਾ ਨਹੀਂ।
ਅੱਛਾ ਜੀ।
ਉਦੋਂ ਪਿੱਛੋਂ ਮੈਂ ਆਪਦੇ ਮਿੱਤਰਾਂ 'ਚ, ਆਪਦੇ ਸਰਕਲਾਂ 'ਚ ਗੱਲ ਵੀ ਕਰਨ ਲੱਗਿਆ, ਨਾਲ ਜਿਹੜੀਆਂ ਕੁੜੀਆਂ ਮੇਰੇ ਕੋਲੇ ਦੁਕਾਨ ਤੇ ਆਉਂਦੀਆਂ ਨੇ, ਮੈਨੂੰ ਆਪਦਾ ਚਾਚਾ ਤਾਇਆ ਸਮਝਦੀਆਂ ਨੇ, ਮੈਂ ਉਹਨਾਂ ਨਾਲ ਗੱਲ ਕਰਨ ਦਾ ਹੌਸਲਾ ਵਧਾਇਆ ਵੀ ਮੈਂ ਇਹਨਾਂ ਤੋਂ ਪੁੱਛਣੀਆਂ ਨੇ ਗੱਲਾਂ ਵੀ ਤੁਸੀਂ ਪੈਡ ਵਰਤਦੇ ਹੋ ਕਿ ਕੀ।
ਹੂੰ। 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 ਠੀਕ ਹੈ। ਬਿਲਕੁਲ।
ਉਹਦੇ ਵਾਸਤੇ ਮੈਂ ਘਰੇ ਪ੍ਰੈਕਟਿਸ ਕੀਤੀ, ਆਪਦਾ ਫੋਨ ਔਨ ਕਰਕੇ ਵੀਡੀਓ ਬਣਾਉਣ ਲੱਗ ਗਿਆ।
ਅੱਛਾ।
ਆਪ ਆਪਣੇ ਆਪ ਹੀ ਸਾਹਮਣੇ ਇੱਕ ਇੱਕ ਕੁੜੀ ਨੂੰ ਖੜੀ ਸੋਚ ਕੇ, ਬੈਠੀ ਨੂੰ ਸੋਚ ਕੇ ਉਹਨਾਂ ਮੈਂ ਗੱਲਾਂ ਕਰਦਾ, ਪੁੱਛਦਾ ਉਹਨਾਂ ਤੋਂ ਸਵਾਲ, ਕੁਰਸੀ ਤੋਂ ਹੀ ਪੁੱਛੀ ਜਾਂਦਾ ਸਵਾਲ।
ਹੂੰ। ਠੀਕ ਹੈ।
ਫਿਰ ਮੈਂ ਦੇਖਦਾ, ਇਹ ਕਰਦਾ ਕਰਦਾ ਦਸ ਕੁ ਦਿਨਾਂ ਚ ਮੈਨੂੰ ਮੇਰਾ ਇੱਕ ਬਣ ਗਿਆ ਸਿਸਟਮ ਵੀ ਕੀ ਪੁੱਛਣਾ, ਵੀ ਪੁੱਛਣਾ ਕੀ ਆ।
ਬੋਲਣ ਦੀ ਪ੍ਰੈਕਟਿਸ ਜੀ ਬਣ ਗਈ ਵੀ ਕੀ ਗੱਲ, ਹਾਂ ਵੀ ਕੀ ਪੁੱਛਣਾ ਗਾ ਆਪਾਂ। ਠੀਕ ਹੈ।
ਉਹ ਮੈਂ ਐ ਰਿਜ਼ਲਟ ਕੱਢਿਆ ਵੀ ਮੈਨੂੰ ਸਹੇਲੀ ਬਣਨਾ ਪਊ ਕੁੜੀਆਂ ਦੀ,
ਠੀਕ ਹੈ, ਵੀ ਹਾਂ ਵੀ ਉਹਨਾਂ ਦੇ ਹਾਂ ਹਾਣ ਜੇ ਦੇ ਜਾਂ ਬਰਾਬਰ ਤੇ ਗੱਲ ਲਿਆਉਣੀ।
ਉਹੋ ਜਿਹੇ ਵਰਡ ਲੱਭਣੇ ਮੈਨੂੰ, ਉਹੋ ਜਿਹੇ ਵਰਡ ਲੱਭਣੇ ਪੈਣੇ ਨੇ, ਸਹੇਲੀ ਬਣਨਾ ਪਊ।
ਹੂੰ।
ਕੁੜੀਆਂ ਮੇਰੇ ਕੋਲ ਜਿਹੜੀਆਂ ਆਉਂਦੀ ਆ, ਦੱਸਦੀ ਆ ਵੀ ਮੈਨੂੰ ਪਿਸ਼ਾਬ ਦੀ ਇਨਫੈਕਸ਼ਨ ਆ, ਜਾਂ ਮੇਰੇ ਖਾਜ ਹੁੰਦੀ ਆ,
ਹੂੰ। ਹਾਂ।
ਜਾਂ ਮੈਨੂੰ ਪਾਣੀ ਪੈਂਦਾ।
ਹਾਂਜੀ।
ਮੈਂ ਉਹਨਾਂ ਨੂੰ ਇੱਕ ਪਾਸੇ ਕਰਕੇ ਪੁੱਛਦਾ, ਪੁੱਤ ਤੂੰ ਪੈਡ ਵਰਤਦੀ ਆ?
ਠੀਕ ਹੈ। ਹੂੰ।
ਇਹ ਡਾਟੇ ਆ, ਅੱਸੀ ਪਰਸੈਂਟ ਤੋਂ ਵੱਧ
ਹੂੰ।
ਕੁੜੀਆਂ ਨੇ ਕਿਹਾ ਅਸੀਂ ਪੈਡ ਨਹੀਂ ਵਰਤਦੀਆਂ।
ਸਰਕਾਰੀ ਅੰਕੜੇ ਕੀ ਕਹਿੰਦੇ ਆ ਜੀ? ਤੁਹਾਡੀ ਗੱਲ ਦੇ ਵਿੱਚ ਹੀ ਇੱਕ ਸਵਾਲ ਹੋਰ ਐਡ ਕਰਦਾ ਇਹਦੇ ਵਿੱਚ।
ਸਰਕਾਰੀ ਅੰਕੜੇ ਕਹਿੰਦੇ ਆ ਵੀ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਦਿੰਦੇ ਆ ਪੈਡ, ਪਰ ਮੈਨੂੰ ਨਹੀਂ ਲੱਗਦਾ ਇਹ ਸਹੀ ਗੱਲ ਆ।
ਅੱਛਾ। ਹੂੰ। ਕਿਉਂਕਿ ਜੇ ਮਿਲਦੇ ਹੁੰਦੇ ਤਾਂ ਉਸ ਬੱਚੀ ਨੇ ਤੁਹਾਡੇ ਤੋਂ ਮੰਗਣਾ ਨਹੀਂ ਸੀ, ਹਨਾ?
ਨੰਬਰ ਦੋ, ਇੱਕ ਸਕੂਲ ਦੇ ਵਿੱਚ
ਹੂੰ।
ਕਿੰਨੀਆਂ ਬੱਚੀਆਂ ਜਾਂਦੀਆਂ ਨੇ, ਫਿਰ ਉਹ ਜਿਹੜੇ ਦਿਹਾੜੀਦਾਰ ਕੰਮੇ ਆ ਉਹਨਾਂ ਦਾ, ਉਹ ਜਿਹੜੇ ਲੋਕਾਂ ਦੇ ਘਰੇ 'ਚ ਭਾਂਡੇ ਮਾਂਜਦੀ ਆ ਉਹਨਾਂ ਦਾ, ਜਿਹੜੇ ਗੋਹਾ ਕੂੜਾ ਸਿੱਟਦੀ ਆ ਉਹਨਾਂ ਦਾ,
ਹੂੰ। ਮਤਲਬ ਜੋ ਸਕੂਲ ਤੋਂ ਵਾਂਝੀਆਂ ਰਹਿ ਗਈਆਂ ਕੁੱਲ ਮਿਲਾ ਕੇ।
ਹਾਂ ਜਿਹੜੇ ਸਕੂਲ ਚੋਂ ਵਾਂਝੀਆਂ ਰਹਿ ਗਈਆਂ ਉਹਨਾਂ ਦਾ ਕੀ ਬਣੂਗਾ?
ਹੂੰ।
ਫਿਰ ਐਡਡ ਸਕੂਲ ਆ ਜਿਹੜੇ, ਉਹਨਾਂ ਦਾ ਕੀ ਬਣੂਗਾ?
ਬਿਲਕੁਲ।
ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਦਾ ਕੀ ਬਣੂਗਾ?
ਹੂੰ।
ਜੇ ਜਿਹੜੇ ਗਰੀਬ ਸਕੂਲ ਆ, ਬਹੁਤ ਘੱਟ ਪ੍ਰਾਈਵੇਟ ਫੀਸ ਫੀਸ ਲੈਂਦੇ ਆ। ਸਕੂਲ ਵਾਲੇ ਵੀ ਆਪਦੇ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਛੋਟੇ ਛੋਟੇ ਸਕੂਲ ਚਲਾਉਂਦੇ ਆ, ਉਹਨਾਂ ਦਾ ਕੀ ਬਣੂਗਾ?
ਕੁੱਲ ਮਿਲਾ ਕੇ ਤੁਹਾਨੂੰ ਲੱਗਿਆ ਵੀ ਇਹ ਸਮੱਸਿਆ ਸਮੱਸਿਆ ਵੱਡੀ ਆ?
ਇਹ ਸਰਕਾਰ ਨੇ ਇਹਦੇ ਉੱਪਰ ਸੌ ਦੇ ਵਿੱਚੋਂ ਤਿੰਨ ਪੈਸੇ ਵੀ ਹਜੇ ਤੱਕ ਕੰਮ ਨਹੀਂ ਕੀਤਾ, ਮੈਂ ਦਾਅਵੇ ਨਾਲ ਕਹਿੰਦਾ।
ਠੀਕ ਹੈ ਜੀ।
ਸੌ ਦੇ ਵਿੱਚੋਂ।
ਹੂੰ
ਔਰ ਨਾ ਹੀ ਸਾਡੀ ਸੁਸਾਇਟੀ ਨੇ, ਸਾਡੀ ਧੀ ਭੈਣ ਨੇ, ਉਹਦੇ ਭਰਾਵਾਂ ਨੇ, ਉਹਦੇ ਮਾਪਿਆਂ ਨੇ ਇਹ ਗੱਲ ਦੀ ਅੱਜ ਤੱਕ ਮੰਗ ਕੀਤੀ।
ਜ਼ਰੂਰਤ ਜੀ ਵੀ ਨਹੀਂ ਸਮਝੀ ਜੀ।
ਹਾਂ, ਕਿਉਂਕਿ ਇੱਕ ਸਾਡੀ ਦਾਦੀ ਨੇ, ਸਾਡੀ ਨਾਨੀ ਨੇ ਇੱਕ ਇਹਦਾ ਅਲਟਰਨੇਟਿਵ ਲੱਭਤਾ, ਕੱਪੜੇ, ਪੁਰਾਣੇ ਕੱਪੜਿਆਂ ਦੀ ਤਹਿ ਮਾਰ ਕੇ।
ਹੂੰ ਹੂੰ
ਅਸੀਂ ਤਾਂ ਇਹਦਾ ਨਾਂ ਹੀ ਬਦਲਤਾ ਮਾਹਵਾਰੀ ਦਾ, ਵੀ ਕੱਪੜੇ ਆਏ ਹੋਏ ਆ।
ਹੂੰ ਬਿਲਕੁਲ, ਉਹਦਾ ਨਾਂ ਹੀ ਉਹਦੇ ਤੇ ਰੱਖਤਾ। ਇਹੀ ਕਾਰਨ ਰਿਹਾ ਜੀ ਜਿਹੜੇ ਜਿਵੇਂ ਤੁਸੀਂ ਦੱਸਿਆ ਵੀ ਉਹ ਬੱਚੀ ਨੇ, ਬੱਚੀ ਤੋਂ ਬਾਅਦ ਤੁਹਾਨੂੰ ਇੱਕ ਮਤਲਬ ਵੀ ਸਾਰੀਆਂ ਚੀਜ਼ਾਂ ਦੇਖੀਆਂ, ਤੁਸੀਂ ਮਾਮਲੇ ਦੀ ਗੰਭੀਰਤਾ ਨੂੰ ਸਮਝਿਆ। ਫਿਰ ਤੁਸੀਂ ਇੱਕ ਆਪਾਂ ਜਦੋਂ ਆਫਲਾਈਨ ਗੱਲ ਕਰਦੇ ਸੀ, ਆਫ ਕੈਮਰਾ ਗੱਲ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀ ਵੀ ਇਸ ਟੌਪਿਕ ਤੇ ਇੱਕ ਲੜਕੀ ਰਿਸਰਚ ਵੀ ਕਰ ਰਹੀ ਹੈ, ਪੀ ਐਚ ਡੀ ਕਰ ਰਹੀ ਹੈ, ਉਹਦਾ ਵੀ ਜ਼ਿਕਰ ਹੋਇਆ ਸੀ ਵੀ ਉਹਦੇ ਨਾਲ ਜਦੋਂ ਅੰਕੜੇ ਸਾਂਝੇ ਹੋਏ ਜੀ ਤਾਂ ਕੀ ਜ਼ਮੀਨੀ ਹਕੀਕਤ ਕੀ ਸਾਹਮਣੇ ਆਈ ਜੀ ਉਹਦੇ 'ਚ?
ਹਾਂ, ਮੈਂ ਦੱਸ ਇੱਕ ਕੁੜੀ ਕਵਿਤਾ ਸਹਾਰਨਾ, ਉਹਨੇ P H D Rajiv Gandhi university ਤੋਂ ਕੀਤੀ ਆ ਐਸੇ ਵਿਸ਼ੇ ਤੇ, ਮੈਂਸਸ ਤੇ, ਮਾਹਵਾਰੀ ਦੇ ਵਿਸ਼ੇ ਤੇ ਉਹਨੇ ਬਹੁਤ ਸਟੱਡੀ ਕੀਤੀ।
ਹੂੰ ਇਸੇ ਦੇ? ਅੱਛਾ ਜੀ। ਹੂੰ
ਜਦੋਂ ਮੈਂ ਇਹਦੇ ਉੱਪਰ ਕੰਮ ਕੰਮ ਕਰਨ ਵਾਲੇ ਸੋਚਿਆ, ਮੈਂ ਸੈਂਸਿਟਿਵ ਹੋ ਗਿਆ ਬਹੁਤ ਵੀ ਕੰਮ ਕਰਨਾ।
ਹੂੰ
ਮੈਂ ਕੋਈ ਇਹਦੀ ਮਾਸਟਰ ਲੱਭਣ ਲੱਗ ਗਿਆ ਵੀ ਜਿਹਨੂੰ ਇਹਦੀ ਜਾਣਕਾਰੀ ਫੁੱਲ ਹੋਵੇ, ਜਿਹੜੀ ਮੇਰੇ ਨਾਲ ਜੁੜ ਜੇ, ਉਹ ਫੀਮੇਲ ਹੋਵੇ।
ਹੂੰ ਬਿਲਕੁਲ।
ਉਹ ਫਿਰ ਮੈਨੂੰ ਮੇਰਾ ਬੇਟਾ P H D Rajiv Gandhi university ਕਰਦਾ, ਉਹ ਉਹਦੀ ਕਲਾਸਮੇਟ ਸੀ।
ਹੂੰ ਠੀਕ ਹੈ ਜੀ।
ਮੈਂ ਆਪਦੇ ਬੇਟੇ ਦੇ ਆਪਦੀ ਨੂੰਹ ਨਾਲ ਗੱਲ ਕੀਤੀ, ਮੇਰਾ ਤਾਂ ਇਹ ਵਿਸ਼ਾ ਹੈਗਾ ਵੀ ਮੈਂ ਤਾਂ ਇਹ ਕਰਨਾ ਕੰਮ।
ਹਾਂ।
ਉਹਨਾਂ ਨੇ ਫਿਰ ਜਦੋਂ ਕਵਿਤਾ ਨਾਲ ਗੱਲ ਕਰਾਈ, ਮੈਨੂੰ ਇੱਕ ਮੇਰੇ ਨਾਲ ਦਾ ਹੀ ਮੇਰਾ ਸਾਥੀ ਮਿਲ ਗਿਆ।
ਹੂੰ ਹੂੰ
ਫਿਰ ਉਹ ਵੀ ਮੇਰੀ ਧੀ ਦੇ ਰੂਪ ਵਿੱਚ, ਕਿਉਂ ਪੱਚੀ ਸਤਾਈ ਸਾਲ ਦੀ ਆ, ਮੈਂ ਤਾਂ ਬਾਹਠ ਸਾਲ ਦਾ।
ਹੂੰ ਹੂੰ
ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦੀ ਅੰਕਲ ਮੈਂ ਅਬੋਹਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਇਹਦੇ ਉੱਪਰ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ।
ਹੂੰ
ਵੀ ਜੇ ਤੁਸੀਂ ਹਿੰਮਤ ਰੱਖਦੇ ਹੋ, ਮੈਂ ਤੁਹਾਡੇ ਨਾਲ ਆ ਦਿਨ ਰਾਤ।
ਹੂੰ ਕਿਆ ਬਾਤ।
ਜਦੋਂ ਉਹਨੇ ਨਾਲ ਮੈਂ ਗੱਲਾਂ ਕੀਤੀਆਂ, ਅਸੀਂ ਪ੍ਰੋਗਰਾਮ ਲਿਖਿਆ, ਅਸੀਂ ਸਭ ਕੁਝ ਕੀਤਾ, ਸਾਡੀ ਟੀਮ ਉਹ ਤੁਸੀਂ ਦਸ ਤਰੀਕ ਨੂੰ ਸ਼ਸ਼ੀ ਤੁਸੀਂ ਉਰੇ ਹਾਜ਼ਰ ਸੀ, ਦਸ ਅਗਸਤ ਨੂੰ ਜਦੋਂ ਓਪਨਿੰਗ ਕੀਤੀ ਆ, ਅਸੀਂ ਓਪਨਿੰਗ ਉਹ ਕਵਿਤਾ ਸਹਾਰਨ ਤੋਂ ਕਰਾਈ।
ਹੂੰ ਹਾਂ, ਮੈਂ ਓਪਨਿੰਗ ਵਾਲਾ। ਹਾਂਜੀ ਬਿਲਕੁਲ। ਹਾਂ ਬਿਲਕੁਲ, ਉਹ ਗੁੜੀਆ
ਉਹ ਸਾਡੀ ਮੁੱਖ ਮਹਿਮਾਨ ਸੀ।
ਹਾਂਜੀ।
ਉਹਨੇ ਉਹਨੇ ਜਿਹੜਾ ਕੁਛ ਸਾਡੀ ਕੁੜੀ ਨੂੰ ਗਾਈਡ ਕਰਕੇ, ਉਹਨੇ ਪੌਣੇ ਘੰਟੇ ਦੀ ਕੁੜੀ ਨੇ ਕਲਾਸ ਲਿੱਤੀ ਸਾਡੇ ਲੀਡਰ ਕੁੜੀਆਂ ਦੀ, ਜਿਹੜਾ ਕੁਛ ਉਹ ਦੱਸ ਕੇ ਗਈ, ਉਹ ਲੀਡਰ ਕੁੜੀਆਂ ਸਾਨੂੰ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇੰਨਾ ਗੱਲਾਂ ਦਾ। ਉਹ ਡਾਕਟਰ ਜਸਨੂਰ ਆਈ, ਡਾਕਟਰ ਰਮਨਦੀਪ ਦੀ ਬੇਟੀ, ਉਹਨੂੰ ਬਹੁਤ ਨੌਲੇਜ ਸੀ।
ਅੱਛਾ, ਹਾਂਜੀ।
ਇੱਕ ਸਾਡੇ ਨੇਹਾ ਮਿੱਤਲ ਸੀ, ਉਹਨੂੰ ਬਹੁਤ ਨੌਲੇਜ ਸੀ। ਇਹ ਜਦੋਂ ਇਹ ਚਾਰਾਂ ਜਾਣੀਆਂ ਨੇ ਉਹ ਲੀਡਰ ਕੁੜੀਆਂ ਨਾਲ ਗੱਲਾਂ ਸਾਂਝੀਆਂ ਕੀਤੀਆਂ, ਉਹਨਾਂ ਦੀ ਗੱਲ ਹੀ ਹੋਰ ਬਣ ਗਈ। ਹੁਣ ਉਹੀ ਗਿਆਨ ਜਿਹੜੇ ਲੀਡਰ ਕੁੜੀਆਂ ਦੇ ਅੱਗੇ ਪੰਜਾਹ ਕੁੜੀਆਂ ਹੋਰ ਆ ਉਹਨਾਂ ਅੰਡਰ, ਹੁਣ ਉਹਨਾਂ ਨੂੰ ਵੰਡ ਰਹੀਆਂ ਨੇ।
ਹਾਂਜੀ ਬਿਲਕੁਲ।
ਹੁਣ ਉਹਨਾਂ ਨੂੰ ਵੰਡਣਗੀਆਂ। ਇਹ ਤਾਂ ਇੱਕ ਕ੍ਰਾਂਤੀ ਆ ਚੁੱਕੀ।
ਕਿਆ ਬਾਤ, ਬਹੁਤ ਵੱਡਾ ਕੰਮ ਹੈ ਜੀ।
ਹਾਂ ਹਾਂ ਹਾਂ, ਪਰ ਇਹਦੇ ਵਾਸਤੇ ਕੁੜੀ ਦੇ ਭਰਾ ਨੂੰ ਜਾਗਰੂਕ ਹੋਣਾ ਪਊ, ਕੁੜੀ ਦੇ ਬਾਪੂ ਨੂੰ ਜਾਗਰੂਕ ਹੋਣਾ ਪਊ, ਕੁੜੀ ਦੇ ਚਾਚੇ ਤਾਏ ਨੂੰ ਜਾਗਰੂਕ ਹੋਣਾ ਪਊ। ਜਿਹਨੇ ਘਰ ਦਾ ਰਾਸ਼ਨ ਲੈ ਕੇ ਆਉਣਾ, ਉਹਨੇ ਤੇਲ ਦਾ ਅੰਦਾਜ਼ਾ ਲਾ ਲਿਆ, ਉਹਨੇ ਆਟੇ ਦਾ ਅੰਦਾਜ਼ਾ ਲਾ ਲਿਆ, ਉਹਨੇ ਖੰਡ ਦਾ ਅੰਦਾਜ਼ਾ ਲਾਇਆ, ਉਹਨੇ ਇਹ ਅੰਦਾਜ਼ਾ ਨਹੀਂ ਲਾਇਆ ਮੇਰੇ ਘਰੇ ਚਾਰ ਲੇਡੀਜ਼ ਉਹ ਹੋਣੇ ਜਿਨ੍ਹਾਂ ਨੂੰ ਪੀਰੀਅਡ ਆਉਂਦੇ ਆ, ਇਹਨਾਂ ਨੂੰ ਵੀਹ ਪੈਡ ਵੀ ਚਾਹੀਦੇ ਆ। ਉਹਨੂੰ ਇਹ ਅੰਦਾਜ਼ਾ ਹਰ ਹਾਲਤ ਚ ਲਾਉਣਾ।
ਇੱਕ ਗੱਲ ਆਉਂਦੀ ਹੈ ਵੀ ਜਦੋਂ ਸਾਰੀਆਂ ਚੀਜ਼ਾਂ ਪੋਜ਼ਿਟਿਵ ਚੱਲਦੀਆਂ ਹੁੰਦੀਆਂ ਤੇ ਕਿਤੇ ਨਾ ਕਿਤੇ ਕੁਛ ਨਾ ਕੁਛ ਨੈਗੇਟਿਵਿਟੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਫਿਰ ਉਹਨਾਂ ਦਾ ਉਸ ਚੈਲੰਜ ਨੂੰ ਕਿਵੇਂ ਲੈਂਦੇ ਹੋ, ਕਿਵੇਂ ਕਰਦੇ ਹੋ?
ਨਹੀਂ, ਮੈਂ ਬਾਹਲਾ ਮੈਂ ਬਾਹਲਾ ਪਰਵਾਹ ਨਹੀਂ ਕਰਦਾ।
ਠੀਕ ਹੈ।
ਇਹ ਸਾਰਿਆਂ ਨੂੰ ਪਤਾ ਗਾ ਵੀ ਹੇਮਰਾਜ ਵੀ ਬਾਹਲਾ ਪਰਵਾਹ ਨਹੀਂ ਕਰਦਾ, ਉਹਦੇ ਮਿੱਤਰਾਂ ਨੂੰ ਵੀ ਪਤਾ, ਹੇਮਰਾਜ ਦਿਆਂ ਨੂੰ, ਜਿਹੜੇ ਵੀਹ ਜਾਣੇ ਜੁੜੇ ਆ ਮੇਰੇ ਨਾਲ, ਅਸੀਂ ਬਾਈ ਜਾਣੇ ਆ, ਵਿੱਚ ਤੁਸੀਂ ਵੀ ਹੋਵੋਗੇ ਹੈਗੇ ਹੋ, ਉਹਨਾਂ ਨੂੰ ਤਾਂ ਮੇਰੇ ਚਾਲੀ ਸਾਲ ਦੇ ਸੁਭਾਅ ਦਾ ਪਤਾ ਗਾ। ਉਹ ਕੋਈ ਅੱਜ ਦੇ ਥੋੜਾ ਜੁੜਿਆ ਮੇਰੇ ਨਾਲ।
ਬਿਲਕੁਲ।
ਮੇਰਾ ਵਰਤਾਓ ਦੇਖਿਆ ਸ਼ਹਿਰ ਨੇ, ਲਵੇ ਲਾਉਣੇ ਦੇ ਪੰਜਾਹ ਪਿੰਡਾਂ ਨੇ ਮੇਰਾ ਵਰਤਾਓ ਦੇਖਿਆ, ਮੇਰਾ ਸੁਭਾਅ ਦੇਖਿਆ ਹੈਗਾ ਵੀ ਹੇਮਰਾਜ ਕਹੇ ਜਾਗਾ। ਜੇ ਕੋਈ ਇੱਕ ਬੰਦਾ ਕਹਿੰਦਾ ਗਾ, ਚਾਰ ਬੰਦੇ ਕਹਿੰਦੇ ਆ, ਜੇ ਉਹਨੂੰ ਚਾਰ ਸੌ ਬੰਦਾ ਕੰਡਮ ਕਰਨ ਵਾਲਾ ਗਾ, ਕੰਡੈਮ ਕਰਨ ਵਾਲਾ ਗਾ, ਫਿਰ ਉਹ ਚਾਰ ਦੀ ਕੀ ਵੈਲਿਊ? ਚਾਰ ਸੌ ਬੰਦਾ ਕੰਡੈਮ ਕਰਨ ਵਾਲਾ ਵੀ ਇਸ ਕਰਕੇ ਇਹੋ ਜਿਹੀ ਗੱਲ ਦੀ ਪਰਵਾਹ ਨਹੀਂ ਕਰੀਦੀ।
ਸਹੀ ਗੱਲ ਹੈ, ਬਿਲਕੁਲ।
ਜੇ ਤੁਹਾਡਾ ਰਾਸਤਾ, ਤੁਹਾਡੀ ਨਿਗਾਹ ਸਾਫ਼ ਆ, ਤੁਹਾਡਾ ਰਾਸਤਾ ਸਾਫ਼ ਆ, ਉਹ ਲੋਕ ਹਿੱਤ ਦੇ ਵਿੱਚ ਆ, ਉਹ ਮੰਜ਼ਿਲ ਤੁਹਾਨੂੰ ਉਹ ਮੰਜ਼ਿਲ ਵੱਧ ਜਾਣਾ ਚਾਹੀਦਾ।
ਬਿਲਕੁਲ ਜੀ। ਤੁਸੀਂ ਇਹ ਦੇਖੋ ਜੀ ਵੀ ਜਦੋਂ ਦੇ ਤੁਸੀਂ ਇਸ ਕੰਮ ਨਾਲ ਜੁੜੇ, ਯਾਰਾਂ ਦੋਸਤਾਂ ਨੇ ਤੁਹਾਡੇ ਨਾਮ ਨਾਲ ਵੀ ਪੈਡਮੈਨ ਲਾਉਣਾ ਸ਼ੁਰੂ ਕਰਤਾ ਹਨਾ, ਵੀ ਪੈਡਮੈਨ ਆ, ਵੀ ਪੈਡਾਂ ਤੇ ਕੰਮ ਕਰਦਾ, ਵੀ ਪੈਡਾਂ ਵਾਲਾ ਬੰਦਾ।
ਹਾਂ, ਵਿੱਚ ਵਿੱਚ ਜਿਨ੍ਹਾਂ ਨਾਲ ਮੈਂ ਰਾਏ ਕੀਤੀ, ਜਿਹਦੇ ਨਾਲ ਮੈਂ ਇੱਕ ਰਾਏ ਇੱਕ ਵਾਰੀ ਰਾਏ ਕੀਤੀ, ਜਦੋਂ ਚੌਥੀ ਪੰਜਵੀਂ ਵਾਰ ਰਾਏ ਕਰਨ ਲੱਗਿਆ, ਫਿਰ ਉਹ ਮੈਨੂੰ ਕਹਿਣ ਲੱਗ ਗਏ, ਕਹਿੰਦਾ ਤੂੰ ਤਾਂ ਪੈਡ ਤੇ ਪੈਡ ਤੇ ਗੱਲ ਕਰੇ।
ਹਾਂ, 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 ਵੀ ਪੈਡ ਤੇ ਗੱਲ ਕਰੂਗਾ ਇਹ ਪੈਡਮੈਨ। ਤੇ ਫਿਰ ਉਹ ਨਾਮ ਜਾਂ ਕੁਝ ਸਮੇਂ ਲਈ ਅਜੀਬ ਨਹੀਂ ਲੱਗਿਆ ਜੀ?
ਉਹ ਨਹੀਂ, ਜਦੋਂ ਆਪਾਂ ਕੰਮ ਕਰਦੇ ਆ, ਜਿਹੜਾ ਬੰਦਾ ਡਾਕਟਰ ਆ ਡਾਕਟਰ ਕਰ ਲੈ, ਜਿਹੜਾ ਬੰਦਾ ਕਿਸਾਨ ਆ ਉਹ ਖੇਤੀ ਆ, ਉਹੋ ਜਿਹਾ ਕੰਮ ਕਹਿ ਦਿੰਦੇ ਆ।
ਜਿਹੜਾ ਬੰਦਾ ਹੁਣ ਮੋਚੀ ਆ, ਉਹ ਵਿਚਾਰਾ ਜੁੱਤੇ ਗੰਢਦਾ, ਉਹਨੂੰ ਮੋਚੀ ਕਹਿ ਦਿੰਦੇ ਆ। ਜਿਹੜਾ ਬੰਦਾ ਜਿਹੋ ਜਿਹਾ ਕੰਮ ਕਰਦਾ ਉਰੇ ਉਹੋ ਜਿਹਾ ਨਾਂ ਦੇ ਦਿੰਦੇ ਆ।
ਹੂੰ
ਆਪਾਂ ਨੂੰ ਪਤਾ ਜੇ ਜਿਹੜਾ ਬੰਦਾ ਹੁਣ ਮੀਟ ਵੇਚਦਾ, ਉਹਨੂੰ ਝਟਕਈ ਕਹਿ ਦਿੰਦੇ ਆ ਵਿਚਾਰੇ ਨੂੰ।
ਹੂੰ
ਜਿਹੋ ਜਿਹਾ ਕੰਮ ਹੁੰਦਾ, ਉਹੋ ਜਿਹਾ ਨਾਂ ਦੇ ਦਿੰਦਾ।
ਹਾਂ,
ਲੋਕਾਂ ਵੱਲੋਂ ਦਿੱਤਾ ਹੋਇਆ ਨਾਂ ਇਹ ਵੀ ਸਿਰ ਮੱਥੇ।
ਠੀਕ ਹੈ ਜੀ, ਮਤਲਬ ਹੁਣ ਬਰਨਾਲਾ ਦੇ padman ਹੀ ਕਹੀਏ ਆਪਾਂ ਵੀ।
ਚਲੋ ਇਹ ਵੀ ਸਿਰ ਮੱਥੇ ਨਾਂ ਲੋਕਾਂ ਵੱਲੋਂ ਦਿੱਤਾ ਹੋਇਆ। ਜੇ ਲੋਕ ਇਹੀ ਨਾਂ ਦੇਣਾ ਚਾਹੁੰਦੇ ਆ ਤੇ ਫਿਰ ਉਹ ਸੱਚੀ ਬੋਲਦੇ ਆ।
ਹਾਂਜੀ, ਕਿਆ ਬਾਤ ਹੈ, ਬਹੁਤ ਵਧੀਆ। ਅੱਛਾ, ਤੇ ਹੁਣ ਮੈਨੂੰ ਇੱਕ ਚੀਜ਼ ਹੋਰ ਦੱਸੋ ਜੀ, ਜਦੋਂ ਆਪਾਂ ਪੈਡਸ ਦੀ ਵੀ ਗੱਲ ਹੋ ਗਈ, ਪੈਸੇ ਦੀ ਵੀ ਗੱਲ ਹੋ ਗਈ, ਹੁਣ ਤੱਕ ਕਿੰਨੀਆਂ ਕੁ ਕੁੜੀਆਂ ਮਤਲਬ ਤੁਹਾਡੇ ਸੰਸਥਾ ਨਾਲ, ਫਾਊਂਡੇਸ਼ਨ ਨਾਲ ਜੁੜ ਚੁੱਕੀਆਂ ਤੇ ਕਿੰਨੀਆਂ ਕੁ ਧੀਆਂ ਨੂੰ ਮਤਲਬ ਵੀ ਜਿਹੜੀ ਇਹ ਮੈਡੀਕਲ ਹੈਲਪ ਹੈਗੀ, ਇੱਕ ਤਰ੍ਹਾਂ ਦੀ ਮੈਡੀਕਲ ਹੈਲਪ ਕਹਿ ਸਕਦੇ ਆਪਾਂ ਵੀ ਇਹ ਮੈਡੀਕਲ ਹੈਲਪ ਕਿੰਨੀ ਕੁ ਪਹੁੰਚ ਗਈ ਆ ਤੇ ਕਿੰਨੀ ਕੁ ਹੋਰ ਦੇ ਦੇ ਦੋਗੇ?
ਹਾਂ, ਬਿਲਕੁਲ ਕਹਿ ਸਕਦੇ। ਦੇਖੋ, ਅਸੀਂ ਅਠਾਰਾਂ ਸੌ ਕੁੜੀ ਅਡਾਪਟ ਕਰ ਚੁੱਕੇ ਆ, ਪੱਚੀ ਸੌ ਕੁੜੀ ਦਾ ਟਾਰਗੇਟ ਆ ਸਾਡਾ।
ਕੀ ਟਾਰਗੇਟ ਇਸ ਸਾਲ ਦੇ ਵਿੱਚ, ਫਾਈਨੈਂਸ਼ੀਅਲ ਈਅਰ ਦੇ ਵਿੱਚ?
ਹਾਂ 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 ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ।
ਅੱਛਾ, ਠੀਕ ਹੈ, ਪੱਚੀ ਚ।
ਫਾਈਨੈਂਸ਼ੀਅਲ ਈਅਰ ਤਾਂ ਮਾਰਚ ਛੱਬੀ ਤੱਕ ਹੁੰਦਾ ਨਾ।
ਹਾਂ, ਅੱਛਾ, ਪੱਚੀ ਦੇ ਐਂਡ ਵਿੱਚ, ਠੀਕ
ਨਾ, ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਹੈ। ਹਾਂ, ਪੱਚੀ ਸੌ ਕੁੜੀ ਅਸੀਂ ਅਡਾਪਟ ਕਰਨੀ ਆ।
ਠੀਕ ਹੈ।
ਅਠਾਰਾਂ ਸੌ ਅਸੀਂ ਅਡਾਪਟ ਕਰ ਚੁੱਕੇ ਆ।
ਅੱਛਾ ਜੀ।
ਛੇ ਸੌ ਕਿੱਟ ਅਸੀਂ ਕੱਲ ਖੁੱਡੀ, ਹੰਡਿਆਇਆ, ਭੈਣੀ ਮਹਾਰਾਜ, ਧਨੌਲਾ, ਦਾਨਗੜ੍ਹ ਇੱਧਰ ਅਸੀਂ ਵੰਡ ਕੇ ਆਏ ਸੀ, ਦੇ ਕੇ ਆਏ ਸੀਗੇ ਕੁੜੀਆਂ ਨੂੰ।
ਹੂੰ ਹਾਂ,
ਤੇ ਪੰਜ ਛੇ ਸੌ ਕਿੱਟ ਹੁਣ ਅਸੀਂ ਦੇਣ ਚੱਲੇ ਹਾਂ ਸ਼ਸ਼ੀ ਜੀ। ਦੋ ਵਜੇ ਦਾ ਸਾਡਾ ਟਾਈਮ ਆ ਉਰੋਂ ਤੁਰਨ ਦਾ।
ਕਿਆ ਬਾਤ। ਹਾਂਜੀ।
ਤੇ ਇਹ ਇਸ ਤਰ੍ਹਾਂ ਹੀ ਅਸੀਂ ਤਿੰਨ ਦਿਨਾਂ ਦੇ ਵਿੱਚ ਵਿੱਚ ਅਠਾਰਾਂ ਸੌ ਕਿੱਟ ਅਸੀਂ ਡਿਸਟਰੀਬਿਊਟ ਕਰਕੇ ਜਿਹੜੀ ਅਗਲੀ ਕਿੱਟ ਆ, ਜਿਹੜੀ ਚਾਰ ਮਹੀਨਿਆਂ ਮਗਰੋਂ ਦੇਣੀ ਆ, ਜਾਂ ਸੱਤ ਸੌ ਕੁੜੀ ਹਜੇ ਅਸੀਂ ਅਡਾਪਟ ਕਰਨੀ ਆ, ਉਹ ਪ੍ਰੋਸੀਜਰ ਅਸੀਂ ਸੋਮਵਾਰ ਤੋਂ ਚਾਲੂ ਕਰ ਦੇਣਾ।
ਹੂੰ ਹਾਂਜੀ, ਹਾਂ ਹਾਂ। ਅੱਛਾ ਡਾਕਟਰ ਸਾਹਿਬ, ਇੱਕ ਇਹਦੇ 'ਚ ਹੋਰ ਥੋੜ੍ਹਾ ਜਿਹਾ ਮੈਂ ਪੁਆਇੰਟ ਮਤਲਬ ਉਹਨਾਂ ਦੀਆਂ ਧੀਆਂ ਦੀ ਭਾਵਨਾ ਜਾਣਨੀ ਚਾਹੁੰਦਾ ਸੀ, ਕਿਉਂਕਿ ਇਸ ਵਿਸ਼ੇ ਤੇ ਕਿਸੇ ਨੇ ਕਦੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਅੱਜ ਜਦੋਂ ਤੁਸੀਂ ਉਹਨਾਂ ਤੱਕ ਇਹ ਮੈਡੀਕਲ ਹੈਲਪ ਲੈ ਕੇ ਜਾ ਰਹੇ ਹੋ, ਉਹਨਾਂ ਦੇ ਹਾਵ ਭਾਵ ਕਿੱਦਾਂ ਦੇ ਰਹਿੰਦੇ ਆ ਜੀ, ਕਿਵੇਂ ਦੇ ਰਿਐਕਸ਼ਨ ਮਿਲਦੇ ਆ ਤੁਹਾਨੂੰ ਜਦੋਂ ਜਾਂਦੇ ਹੋ?
ਉਹਨਾਂ ਦੇ ਜਦੋਂ ਮੈਂ ਪਹਿਲੀ ਪਹਿਲਾਂ ਜੀ ਖੁੱਡੀ ਪਿੰਡ ਗਏ, ਮੈਨੂੰ ਐ ਸੀ, ਹਾਲਾਂਕਿ ਚਾਰ ਲੇਡੀਜ਼ ਉਸ ਵੇਲੇ ਸਾਡੇ ਨਾਲ ਸੀ, ਅਸੀਂ ਨਾਲ ਲੈ ਕੇ ਗਏ ਸੀ ਕੁੜੀਆਂ, ਪਰ ਮੈਨੂੰ ਐ ਸੀ ਮੈਂ ਇਹਨਾਂ ਨੂੰ ਕੀ ਕਹੂੰ, ਕੀ ਇਹ ਮੈਨੂੰ ਸੁਣਨਗੀਆਂ, ਕੀ ਇਹ ਮੈਨੂੰ ਨੀਵੀਂ ਪਾ ਲੈਣਗੀਆਂ ਸੁਣਦੇ ਸੁਣਦੇ, ਕੀ ਇਹ ਸ਼ਰਮ ਮਹਿਸੂਸ ਕਰਨਗੀਆਂ, ਕਿਤੇ ਹੱਸਣਗੀਆਂ।
ਹਾਂਜੀ। ਹੂੰ ਅੱਛਾ ਜੀ। ਹੂੰ ਹਾਂਜੀ। ਹਾਂ, ਬਿਲਕੁਲ, ਵਿਸ਼ਾ ਹੀ ਉਹੋ ਜਿਹਾ ਸੀਗਾ।
ਹਾਂ, ਪਰ ਮੈਂ ਹੈਰਾਨ ਰਹਿ ਗਿਆ ਸ਼ਸ਼ੀ, ਛੋਟੇ ਛੋਟੇ ਵੀਰ, ਉਹ ਉਡੀਕਦੀ ਸੀ, ਉਡੀਕਦੀ ਆ।
ਹਾਂ। ਹੂੰ
ਉਹਨਾਂ ਨੂੰ ਜਦੋਂ ਮੈਂ ਗੱਲ ਕਰਨੀ ਸ਼ੁਰੂ ਕੀਤੀ, ਉਹਨਾਂ ਦੀਆਂ ਅੱਖਾਂ ਮੇਰੀਆਂ ਅੱਖਾਂ ਦੇ ਵਿੱਚ ਸੀ, ਉਹਨਾਂ ਦੀਆਂ ਅੱਖਾਂ ਝੁਕੀਆਂ ਹੋਈਆਂ ਨਹੀਂ ਸੀ।
ਚਮਕ ਨਜ਼ਰ ਆਈ ਜੀ।
ਹਾਂ, ਚਮਕ ਸੀ ਉਹਨਾਂ ਦੀ। ਸਭ ਤੋਂ ਵੱਡੀ ਗੱਲ, ਅੱਖ ਉਹਦੀ ਮੇਰੇ ਨਾਲ ਅੱਖ ਉਹਨਾਂ ਕੁੜੀਆਂ ਦੀ, ਵੀਹ ਕੁੜੀਆਂ, ਪੱਚੀ ਕੁੜੀਆਂ, ਦਸ ਕੁੜੀਆਂ ਬੈਠੇ ਸੀ ਜਿਹੜੀਆਂ, ਉਹਨਾਂ ਦੀ ਅੱਖ ਮੇਰੀ ਅੱਖ ਨਾਲ ਸੀ, ਉਹਨਾਂ ਦੇ ਕੰਨ ਮੇਰੇ ਬੁੱਲਾਂ ਬੁੱਲਾ ਬੱਲ ਸੀ, ਮੇਰੀ ਇੱਕ ਇੱਕ ਗੱਲ ਸੁਣ ਰਹੇ
ਹੂੰ ਵੀ ਵੀ ਕੋਈ ਸਾਡੀ ਗੱਲ ਕਰ ਰਿਹਾ ਹਨਾ।
ਹਾਂ, ਵੀ ਕੋਈ ਸਾਡੀ ਗੱਲ ਕਰ ਰਿਹਾ।
ਹੂੰ।
ਇਸ ਕਰਕੇ ਮੈਨੂੰ ਹੁਣ ਹੌਸਲਾ ਹੋ ਗਿਆ।
ਹਾਂਜੀ।
ਅੱਜ ਅਸੀਂ ਫੇਰ ਜਾ ਰਹੇ ਆ ਪੰਜ ਛੇ ਪਿੰਡ।
ਹਾਂਜੀ।
ਹੁਣ ਮੈਨੂੰ ਐ ਫਿਕਰ ਨਹੀਂ ਵੀ ਮੈਂ ਲੇਡੀਜ਼ ਨਾਲ ਲੈਣੀ ਆ ਨਾ, ਹੁਣ ਅਸੀਂ ਇਕੱਲੇ ਜੈਂਟਸ ਜਾਵਾਂਗੇ ਛੇ ਸੱਤ ਜਾਣੇ, ਉਹਨਾਂ ਨੂੰ ਦੇ ਕੇ ਆਵਾਂਗੇ ਕਿੱਟਾਂ, ਦੋ ਅੱਖਰ ਸਾਂਝੇ ਵੀ ਕਰਾਂਗੇ।
ਹਾਂਜੀ। ਹਾਂਜੀ। ਹੂੰ।
ਤੇ ਇਹ ਜਿਹੜਾ ਕੁਛ ਮੈਂ ਪਿਛਲੇ ਅੱਠ ਨੌ ਮਹੀਨਿਆਂ ਤੋਂ ਸਿੱਖਿਆ, ਪ੍ਰਾਪਤ ਕੀਤਾ, ਜਾਂ mitti foundation ਦੇ ਜਿੰਨੇ ਵੀ ਮੈਂਬਰਾਂ ਨੇ ਡਿਸਕਸ਼ਨ ਕੀਤੀ, ਗੱਲਾਂ ਸਾਂਝੀਆਂ ਕੀਤੀਆਂ ਉਹਨਾਂ ਦੀ ਭਲਾਈ ਲਈ, ਉਹਨਾਂ ਵਾਸਤੇ ਉਹ ਗੱਲਾਂ ਵੀ ਸਾਂਝੀਆਂ ਕਰਾਂਗੇ।
ਹਾਂਜੀ। ਹੂੰ। ਹਾਂਜੀ। ਹਾਂਜੀ। ਅੱਛਾ, ਇੱਕ ਚੀਜ਼ ਹੋਰ ਜੀ, ਇਹਦੇ ਚ ਜਿਹੜੀ ਮਤਲਬ ਮੈਡੀਕਲ ਹੈਲਪ ਆ ਜਾਂ ਜਿਹੜੀ ਮੈਡੀਕਲ ਕਿੱਟ ਹੈਗੀ, ਇਹ ਵੰਡਣ ਦੀ ਪ੍ਰਕਿਰਿਆ ਕੀ ਰਹਿੰਦੀ ਹੈ ਜੀ, ਕਿਵੇਂ ਵੰਡ ਰਹੇ ਹੋ ਮਤਲਬ?
ਇਹ ਜੀ ਅਸੀਂ ਇੱਕ ਕੁੜੀ ਜਿਹੜੀ ਲੀਡਰ ਕੁੜੀ ਲਾਈ ਆ, ਇੱਕ ਪਿੰਡ ਚੋਂ ਇੱਕ ਲੀਡਰ ਕੁੜੀ।
ਅੱਛਾ, ਇੱਕ ਪਿੰਡ ਚੋਂ ਇੱਕ ਲੀ- ਕੁੜੀ ਨੂੰ ਲੀਡਰ ਬਣਾਤਾ ਉਹਦੇ ਚ।
ਹਾਂ, ਅਸੀਂ ਅਸੀਂ ਇਕੱਲੇ ਉਹਦੇ ਘਰੇ ਕਿੱਟਾਂ ਪਹੁੰਚਾਉਣੀਆਂ ਨੇ।
ਠੀਕ ਹੈ ਜੀ, ਉਹਨੂੰ ਲੀਡਰ ਦਾ ਨਾਮ ਦਿੱਤਾ ਉਹਨਾਂ ਨੇ। ਠੀਕ ਹੈ।
ਉਹਨੇ ਆਪਣੇ ਆਪ ਜਿਹੜੀਆਂ ਕੁੜੀਆਂ ਪੰਜਾਹ ਸੱਠ ਸੱਤਰ ਦੀ ਲਿਸਟ ਆ ਉਹਦੇ ਕੋਲੇ, ਉਹਨਾਂ ਨੂੰ ਦੇਣੀਆਂ ਨੇ, ਸਾਡਾ ਕੋਈ ਮਤਲਬ ਨਹੀਂ ਕਿੱਟ ਦੇਣ ਦਾ।
ਅੱਛਾ ਜੀ।
ਅਸੀਂ ਤਾਂ ਉਹ ਉਹ ਜਿਹੜੇ ਸੱਠ ਸੱਠ ਸੱਤਰ ਕੁੜੀਆਂ ਨੇ, ਉਹਨਾਂ ਦੇ ਮਾਪਿਆਂ ਦੇ ਸਾਡੇ ਕੋਲੇ ਫੋਨ ਨੰਬਰ, ਉਹਨਾਂ ਦੇ ਨਹੀਂ, ਉਹਨਾਂ ਦੇ ਮਾਪਿਆਂ ਦੇ, ਹਾਂ, ਫੋਨ ਨੰਬਰ ਆ।
ਹਾਂ। ਹਾਂਜੀ। ਉਹਨਾਂ ਦੇ ਪੇਰੈਂਟਸ ਦੇ, ਠੀਕ ਹੈ।
ਸੌ ਦੇ ਵਿੱਚੋਂ ਦਸ ਕੁੜੀਆਂ ਨੂੰ ਕੁੜੀ ਨੇ ਜਿਹੜੀ ਉਹਨੇ ਕੰਪਿਊਟਰ ਲਈ ਕੁੜੀ ਰੱਖੀ ਹੋਈ ਸਾਡੇ ਦਾ mitti foundation ਦੇ ਦਫ਼ਤਰ, ਉਹਨੇ ਫੋਨ ਕਰਕੇ ਪੁੱਛ ਲੈਣਾ, ਹਾਂ, ਵੀ ਕਿੱਟ ਪਹੁੰਚ ਗਈ, ਕੋਈ ਦਿੱਕਤ ਤਾਂ ਨਹੀਂ।
ਹੂੰ। ਅੱਛਾ ਜੀ। ਜਿਹੜੀ ਦਫ਼ਤਰ ਦੀ ਸੰਚਾਲਕ ਹੋਈ ਹੈ, ਠੀਕ ਹੈ ਜੀ। ਹੂੰ।
ਇਹ ਦੋ ਹੀ ਲਫ਼ਜ਼, ਕਿੱਟ ਪਹੁੰਚ ਗਈ, ਕੋਈ ਦਿੱਕਤ ਤਾਂ ਨਹੀਂ।
ਠੀਕ ਹੈ। ਹੂੰ।
ਬਸ ਸਾਡੀ ਤਸੱਲੀ ਹੋ ਜੂ ਵੀ ਕਿੱਟਾਂ ਵੰਡੀ ਹੈਗੀ ਆ, ਕਿਤੇ ਅਗਲੇ ਦੇ ਘਰੇ ਨਾ ਪਈਆ ਰਹਿ ਜਾਣਾ, ਉਹ ਉਡੀਕਦੀਆਂ ਨਾ ਹੋਣ।
ਹਾਂ। ਹਾਂ।
ਸਾਡੀਆਂ ਕੁੜੀਆਂ ਜਿਹੜੇ ਲੀਡਰ ਕੁੜੀਆਂ ਬਹੁਤ ਇਮਾਨਦਾਰ, ਬਹੁਤ ਮਿਹਨਤੀ ਅਸੀਂ ਚੁਣੀਆਂ ਨੇ, ਲਾਜਵਾਬ ਉਹਨਾਂ ਦੀ ਮਿਹਨਤ ਆ।
ਹਾਂਜੀ।
ਜਿੰਨਾ ਕੁ ਸਾਨੂੰ ਪਤਾ ਅਸੀਂ ਪੜਤਾਲ ਕੀਤੀ ਆ, ਉਹਨਾਂ ਨੇ ਇੱਕ ਵੀ ਗੈਰ ਲੋੜਵੰਦ ਕੁੜੀ ਨਹੀਂ ਚੁਣੀ, ਲੋੜਵੰਦ ਕੁੜੀਆਂ ਚੁਣੀਆਂ, ਅਸੀਂ ਪੜਤਾਲ ਕੀਤੀ ਆ।
ਕਿਆ ਬਾਤ। ਹੂੰ।
ਇਸ ਕਰਕੇ ਸਾਡੀ ਹੁਣ ਸਾਨੂੰ ਉਮੀਦ ਹੀ ਉਮੀਦ ਦਿੰਦੀ ਆ, ਸਾਹਮਣੇ ਚਮਕਦਾ ਚਮਚਮ ਕਰਦਾ ਸੂਰਜ ਦਿੰਦਾ, ਹਨੇਰਾ ਨਹੀਂ ਦਿੰਦਾ।
ਅੱਛਾ। ਹਾਂ। ਠੀਕ ਹੈ। ਵੀ ਮਤਲਬ ਵੰਡਣ ਦੀ ਪ੍ਰਕਿਰਿਆ ਟੋਟਲ ਇਹ ਰਹਿੰਦੀ ਆ। ਆਪਾਂ ਬਹੁਤ ਟਾਈਮ ਦੀ ਗੱਲ ਕਰ ਰਹੇ ਹਾਂ, ਇਹ ਦਰਸ਼ਕ ਵੀ ਸੋਚ ਸੋਚ ਰਹੇ ਹੋਣਗੇ ਵੀ ਕਿੱਟ ਕਿੱਟ ਦੀ ਗੱਲ ਕਰਦੇ ਆ, ਉਹ ਕਿੱਟ ਦੇ ਵਿੱਚ ਹੈ ਕੀ ਆ, ਦਰਸ਼ਕਾਂ ਨੂੰ ਉਹ ਵੀ ਜ਼ਰੂਰ ਦੱਸੋ ਜੀ ਵੀ ਉਹਦੇ ਚ ਕੀ ਕੀ ਇਨਕਲੂਡ ਕੀਤਾ ਗਿਆ ਤੁਸੀਂ ਮੈਡੀਕਲ।
ਉਹ ਉਹ ਕਿੱਟ ਦੇ ਵਿੱਚ ਚਾਰ ਮਹੀਨਿਆਂ ਦਾ ਸਮਾਨ ਆ, ਜਿਹੜੀ ਮਾਹਵਾਰੀ ਦੇ ਸੰਬੰਧਿਤ ਨਾਲ ਜਾਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣ ਦੇ ਨਾਲ ਵਰਤਿਆ ਜਾਣਾ।
ਹੂੰ। ਹੂੰ। ਹੂੰ।
ਜਿਵੇਂ ਉਹ 'ਚ ਵੀਹ ਪੈਡ ਆ,
ਹੂੰ।
ਦੋ ਅੰਡਰਵੀਅਰ ਆ, ਇੱਕ ਇੱਕ ਟੁੱਥ ਬੁਰਸ਼ ਆ, ਸੌ ਗ੍ਰਾਮ ਪੇਸਟ ਆ, ਇੱਕ ਪੈਨ ਤੇ ਕਾਪੀ ਆ, ਇੱਕ ਸੈਨੀਟਾਈਜ਼ਰ।
ਹੂੰ। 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 ਹੁਣ ਆਹ ਸਾਰੀਆਂ ਚੀਜ਼ਾਂ ਤੁਸੀਂ ਦਿੱਤੀਆਂ ਜੀ, ਇਹਦੇ ਵਿੱਚ ਇੱਕ ਚੀਜ਼ ਜਿਹੜੀ ਮੈਨੂੰ ਵੱਖਰੀ ਨਜ਼ਰ ਆਈ ਉਹ ਸੀ ਪੈਨ ਤੇ ਕਾਪੀ। ਪੈਨ ਤੇ ਕਾਪੀ ਦੇਣ ਦਾ ਕੀ ਮਕਸਦ ਰਿਹਾ ਜੀ?
ਪੈਨ ਤੇ ਕਾਪੀ ਆਪਣੇ ਕੋ ਆਪਾਂ ਆਮ ਦੇਖਦੇ ਆ, ਕਈ ਕੁੜੀਆਂ ਨੂੰ ਪੀਰੀਅਡ ਆਉਂਦੇ ਨਹੀਂ, ਚਾਰ ਚਾਰ ਮਹੀਨੇ ਨਹੀਂ ਆਉਂਦੇ, ਜਾਂ ਲੇਟ ਆਉਂਦੇ ਆ, ਜਾਂ ਚੜ੍ਹ ਕੇ ਆਉਂਦੇ ਆ, ਜਾਂ ਪਹਿਲਾਂ ਆ ਜਾਂਦੇ ਆ।
ਹੂੰ। ਹੂੰ। ਹੂੰ।
ਉਹਨਾਂ ਨੂੰ ਤਕਲੀਫ ਹੁੰਦੀ ਆ, ਖਾਜ ਹੁੰਦੀ ਆ, ਉਹਨਾਂ।
ਹੂੰ।
ਉਹ ਪੈਨ ਤੇ ਕਾਪੀ ਉਹਨਾਂ ਨੇ ਆਪਦੀ ਉਹਦੇ ਵਿੱਚ ਕਿੱਟ ਦੇ ਪ੍ਰਤੀ ਉਹਨਾਂ ਨੇ ਕੀ ਮਹਿਸੂਸ ਕੀਤਾ
ਹੂੰ।
ਉਹ ਲਿਖਣਗੇ।
ਠੀਕ ਹੈ ਜੀ।
ਕੀ ਉਹਨਾਂ ਨੂੰ ਤਕਲੀਫ ਆ ਉਹ ਲਿਖਣਗੇ।
ਹੂੰ।
ਜੇ ਉਹਨਾਂ ਨੂੰ ਉਹਨਾਂ ਨੂੰ ਮੈਂ ਐਂ ਵੀ ਕਿਹਾ ਵੀ ਪੁੱਤ ਜੇ ਤੁਹਾਨੂੰ ਕੁਛ ਨਾ ਔੜਿਆ ਵੀ ਮੈਂ ਕੀ ਲਿਖਾਂ, ਨਾ ਲੱਭਿਆ, ਇਸ ਤਰ੍ਹਾਂ ਹੀ ਲਿਖ ਦਿਓ ਇੱਕ ਵਾਰੀ ਵੀ ਬਹੁਤ ਵਧੀਆ ਉਪਰਾਲਾ, ਅਸੀਂ ਤੁਹਾਡੀ ਕਾਪੀ ਲਾਜ਼ਮੀ ਪੜ੍ਹਨੀ, ਅਸੀਂ ਅਸੀਂ ਖਾਲੀ ਕਾਪੀ ਨਹੀਂ ਦੇਖਣੀ ਵੀ ਮੇਰੀ ਧੀ ਨੇ ਦੋ ਅੱਖਰ ਲਿਖੇ ਨਹੀਂ, ਇਹ ਨਹੀਂ ਸਾਨੂੰ ਮਨਜ਼ੂਰ।
ਹੂੰ। ਹਾਂ। ਹਾਂ। ਕਿਆ ਬਾਤ। ਹੂੰ। ਹਾਂ, ਠੀਕ ਹੈ, ਮਤਲਬ ਇੱਕ ਤਰ੍ਹਾਂ ਦਾ ਫੀਡਬੈਕ ਵੀ ਮਿਲ ਜੂ ਇਹਦੇ ਨਾਲ, ਤੇ ਦੂਜਾ ਜੇ ਉਹਨਾਂ ਨੂੰ ਕਿਸੇ ਮਤਲਬ ਧੀ ਨੂੰ ਕੋਈ ਦਿੱਕਤ ਹੋਊਗੀ ਤਾਂ ਉਹ ਆਪਦੀ ਦਿੱਕਤ ਪਰੇਸ਼ਾਨੀ ਵੀ ਲਿਖੂ, ਤੇ ਮੇਰੇ ਖਿਆਲ ਨਾਲ ਫਾਊਂਡੇਸ਼ਨ ਫਿਰ ਉਹ ਪਰੇਸ਼ਾਨੀਆਂ ਤੇ ਕੰਮ ਵੀ ਕਰੂ ਜੀ।
ਹਾਂ ਫਿਰ ਅਸੀਂ ਅਸੀਂ ਸ਼ਸ਼ੀ ਜੀ, ਅਸੀਂ ਬਹੁਤ ਵਧੀਆ ਗਾਇਨੀਕੋਲੋਜਿਸਟ ਡਾਕਟਰ ਬੁਲਾ ਕੇ ਅਸੀਂ ਕੈਂਪ ਲਾਵਾਂਗੇ।
ਹਾਂਜੀ, ਕਿਆ ਬਾਤ ਹੈ, ਮਤਲਬ ਜਿਹੜਾ ਅੱਗੇ ਫਿਊਚਰ ਪਲਾਨ ਆ ਤੁਹਾਡਾ।
ਦੋ ਦੋ ਚਾਰ ਮਹੀਨਿਆਂ ਮਗਰੋਂ, ਛੇ ਮਹੀਨਿਆਂ ਮਗਰੋਂ ਜਿਹੜੀ ਕੁੜੀ ਅੱਜ ਕੁਮਾਰੀ ਆ, ਕੱਲ ਨੂੰ ਉਹਨੇ ਵਿਆਹ ਕੇ ਜਾਣਾ, ਬਿਮਾਰ ਥੋੜਾ ਤੋਰਾਂਗੇ ਅਸੀਂ ਇਹ ਪੱਚੀ ਸੌ ਕੁੜੀ ਚੋਂ।
ਹੂੰ। ਬਿਲਕੁਲ। ਹੂੰ।
ਨਾ ਨਾ, ਇਹ ਕੁੜੀ ਨੂੰ ਤੰਦਰੁਸਤ ਤੋਰਾਂਗੇ ਉਹਦੇ ਸਹੁਰੇ ਘਰ, ਤੰਦਰੁਸਤ ਤੋਰਾਂਗੇ।
ਹੂੰ, ਬਿਲਕੁਲ।
ਉਹ ਬਿਮਾਰੀ ਦਾ ਇਲਾਜ ਕਰਨ ਦੀ ਹੰਡਰਡ ਪਰਸੈਂਟ mitti foundation ਕੋਸ਼ਿਸ਼ ਕਰੂ, ਇਸ ਦਫ਼ਤਰ ਦੇ ਵਿੱਚ ਕੋਸ਼ਿਸ਼ ਕਰੂ।
ਠੀਕ ਹੈ। ਠੀਕ ਹੈ ਜੀ, ਮਤਲਬ ਵੀ ਅੱਗੇ ਇੱਕ ਪਲਾਨ ਪੂਰਾ ਰੈਡੀ ਪਿਆ ਗਾ ਵੀ ਵੀ ਆਪਾਂ ਨੂੰ ਉਹਨਾਂ ਦੀ ਲੋੜ ਪਤਾ ਲੱਗ ਜੇ ਵੀ ਕਿੱਦਾਂ ਦੀ ਰਹੂਗੀ।
ਬਿਲਕੁਲ ਰੈਡੀ ਪਿਆ ਜੀ। ਹੁਣ ਹੁਣ ਅਸੀਂ ਟੁੱਥਬੁਰਸ਼ ਤੇ ਪੇਸਟ ਦਿੱਤਾ।
ਹਾਂਜੀ।
ਇੱਕ ਕਹਾਵਤ ਆ, ਅੱਖਾਂ ਗਿਆ ਜਹਾਨ ਗਿਆ, ਦੰਦ ਗਿਆ ਸਵਾਦ ਗਿਆ।
ਹਾਂ। ਬਿਲਕੁਲ ਜੀ, ਸੋਲਾਂ ਆਨੇ ਸੱਚ ਹੈ।
ਅਸੀਂ ਇਹ ਦੰਦਾਂ ਦੇ ਕੈਂਪ ਲਾਵਾਂਗੇ।
ਹੂੰ।
ਅਸੀਂ ਇੱਕ ਮਾਹਵਾਰੀ ਦੇ ਨਾਲ ਵਿਸ਼ਾ ਚੁਣਿਆ, ਸਵਸਥ ਦੰਦ ਸਵਸਥ ਮੂੰਹ।
ਹੂੰ। ਹੂੰ।
ਅਸੀਂ ਅਸੀਂ ਪੇਸਟ ਦਿੱਤਾ, ਬੁਰਸ਼ ਦਿੱਤਾ, ਇੱਕ ਵਿਸ਼ਾ ਚੁਣਿਆ।
ਹੂੰ।
ਅਸੀਂ ਕੈਂਪ ਲਾਵਾਂਗੇ ਦੰਦਾਂ ਦੇ ਨਾਲ।
ਬਿਲਕੁਲ ਜੀ।
ਅਸੀਂ ਗਾਇਨੀਕੋਲੋਜਿਸਟ ਦੇ ਜਨਾਨੇ ਰੋਗਾਂ ਦੇ ਕੈਂਪ ਲਾਵਾਂਗੇ ਉਰੇ ਬਹਿ ਕੇ ਇਸ ਦਫ਼ਤਰ ਦੇ ਵਿੱਚ।
ਕਿਆ ਬਾਤ।
ਹਾਂ, ਨਹੀਂ।
ਠੀਕ ਹੈ ਜੀ, ਤੇ ਇੱਕ ਹੁਣ ਇਹਦੇ ਨਾਲ ਇਹ ਵੀ ਚੀਜ਼ ਹੋਊਗੀ ਜੀ ਵੀ ਜਿਹੜੀਆਂ ਮੈਂਬਰ ਕੁੜੀਆਂ ਬਣੀਆਂ ਜੀ, ਉਹ ਕੀ ਪ੍ਰਕਿਰਿਆ ਰਹਿੰਦੀ ਹੈ ਉਹਦੇ ਲਈ? ਕੋਈ ਫੀਸ ਵਗੈਰਾ ਵੀ ਲੈਂਦੇ ਹੋ ਲੜਕੀਆਂ ਤੋਂ ਜਾਂ ਮਤਲਬ ਕੀ ਕਿਵੇਂ ਕਿਵੇਂ ਉਹ ਫਾਊਂਡੇਸ਼ਨ ਨਾਲ ਕਿਵੇਂ ਜੁੜ ਸਕਦੀਆਂ ਹੈਗੀਆਂ ਮਿੱਟੀ?
ਨਹੀਂ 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 ਦੇਖੋ ਦੇਖੋ ਹਜੇ ਤੱਕ ਅਸੀਂ ਕੋਈ ਕਿਸੇ ਤੋਂ ਫੀਸ ਨਹੀਂ ਲਿੱਤੀ, ਨਾ ਲੈਣ ਦੀ ਸੁਭਾਵਨਾ।
ਹੂੰ। ਠੀਕ ਹੈ ਜੀ।
ਕਈ ਵਾਰ ਰਾਏ ਦਿੱਤੀ ਜਾਂਦੀ ਆ ਵੀ ਇੱਕ ਕੁੜੀ ਤੋਂ ਪੰਜ ਰੁਪਈਏ ਲੈ ਕੇ ਉਹ ਆਪਣੇ ਆਪ ਨੂੰ ਮਹਿਸੂਸ ਕਰੇ, ਦਸ ਰੁਪਏ ਲੈ ਕੇ ਉਹਦਾ ਕਾਰਡ mitti foundation ਦੇ ਮੈਂਬਰ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਕਰ ਲਈਏ, ਉਹਨੂੰ ਕਾਰਡ ਦੇ ਦੇ, ਉਹ ਉਹ ਆਪਣਾ ਇਹ ਤੇ ਹੱਕ ਸਮਝੇ, ਇਸ ਸਮਾਨ ਤੇ ਐ ਨਾ ਸਮਝੇ ਵੀ ਮੈਨੂੰ ਦੇ ਕੇ ਵੀ ਇਸ ਪਰ, ਹਾਂ, mitti foundation ਦੇ ਹੱਕ ਸਮਝੇ।
ਹੂੰ। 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 ਹਾਂ, ਵੀ ਆਪਣੇ ਪਰਿਵਾਰ ਦਾ ਹਿੱਸਾ ਬਣ ਜੇ, ਅਹਿਸਾਨ ਨਾ ਸਮਝੇ।
ਪਰ ਇਹਦੇ ਬਾਰੇ ਹਜੇ ਫੈਸਲਾ ਕੋਈ ਨਹੀਂ, ਇਹ ਜਦੋਂ ਮੀਟਿੰਗ ਹੋਊਗੀ ਉਦੋਂ।
ਹੂੰ। ਠੀਕ ਹੈ।
ਪਰ ਸਾਡੀ ਇੱਛਾ ਕੋਈ ਨਹੀਂ ਵੀ ਇਹ ਕੰਨਿਆ ਦਾ, ਇਹ ਧੀਆਂ ਦਾ, ਜਿਹੜੀਆਂ ਲੱਖਾਂ ਹਜ਼ਾਰਾਂ ਸਾਲਾਂ ਤੋਂ ਅਸੀਂ ਕੰਜਕਾ ਪੂਜਾ ਕਰਦੇ ਆ ਰਹੇ ਆ, ਉਹਨਾਂ ਦਾ ਇੱਕ ਰੁਪਈਆ ਸਾਡੇ ਗੀਜੇ 'ਚ ਪਵੇ ਨਾ।
ਹੂੰ। ਹੂੰ। ਜੀ। ਕਿਆ ਬਾਤ।
ਪਰਮਾਤਮਾ ਇਸ ਗੱਲ ਤੋਂ ਸਾਨੂੰ ਦੂਰ ਰੱਖੇ, ਅਸੀਂ ਬੇਨਤੀ ਕਰਦੇ ਪਰਮਾਤਮਾ।
ਅੱਛਾ ਜੀ। ਜਿਵੇਂ ਮਤਲਬ ਜਾਂਦੇ ਜਾਂਦੇ ਮੈਂ ਡਾਕਟਰ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਉਹ ਜਾਂਦੇ ਜਾਂਦੇ ਆਪ ਜਿਹੜੀਆਂ ਆਪਣੀਆਂ ਧੀਆਂ ਗੀਆਂ ਜੀ ਪੰਜਾਬ ਦੇ ਵਿੱਚ ਜਾਂ ਮੁਲਕ ਦੇ ਵਿੱਚ ਹੋਰ ਵੀ ਦੇਖ ਰਹੇ ਆ ਤੁਹਾਨੂੰ ਜੀ, ਉਹਨਾਂ ਨੂੰ ਕੀ ਜਾਂਦੇ ਜਾਂਦੇ ਮੈਸੇਜ ਦੇਣਾ ਚਾਹੋਗੇ?
ਬਸ ਜੀ, ਆਪਦੇ ਇਹ ਇਹ ਕੋਈ ਸ਼ਰਮਾਉਣ ਵਾਲੀ ਗੱਲ ਨਹੀਂ। ਪੀਰੀਅਡ ਆ ਜਿਹੜੇ ਜਾਂ ਮਾਹਵਾਰੀ, ਇਹ ਇਹ ਤੰਦਰੁਸਤ ਧੀ ਦੀ ਨਿਸ਼ਾਨੀ ਆ, ਇਹਨੂੰ ਸ਼ਰਮਾਉਣਾ ਕਿਉਂ? ਜੇ ਇਹ ਨਾ ਹੁੰਦੇ ਤਾਂ ਸ਼ਾਇਦ ਜੱਗ ਨਾ ਹੁੰਦਾ। ਆਪਦੇ ਭਰਾਵਾਂ ਨਾਲ, ਆਪਦੇ ਮਾਪਿਆਂ ਨਾਲ ਆਪਦੀ ਜਿਹੜੀ ਜ਼ਰੂਰਤ ਆ, ਇਹ ਹਰ ਹਾਲਤ ਦੇ ਵਿੱਚ ਸਾਂਝੀ ਕਰੋ। ਕੋਈ ਇਹਦੇ ਬਾਰੇ ਇਹਦੇ ਬਾਰੇ ਤਕਲੀਫ ਆ, ਉਹ ਵੀ ਸਾਂਝੀ ਕਰੋ ਤਾਂ ਕਿ ਉਹ ਡਾਕਟਰੀ ਸਹਾਇਤਾ ਲੈ ਸਕਣ ਪ੍ਰੋਪਰ, ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ, ਧੰਨਵਾਦ ਜੀ।